ਧੁੰਦ ਬਹੁਤ ਆ, ਡਾਕਟਰ ਨੂੰ ਫੋਨ ਤਾਂ ਕਰ ਲਈਏ ਪਹਿਲਾਂ।
ਕਿੱਦਾਂ ਨਹੀਂ?
ਫੋਨ ਨਹੀਂ ਕੀਤਾ ਉਦੋਂ ਲਾਇਆ ਸੀ ਮੈਂ, ਵੇਟਿੰਗ ਚ ਆਉਂਦਾ ਸੀ, ਮੁੜ ਕੇ ਲੱਗ ਗਈ।
ਮੰਮਾ, ਖੋਆ ਹੈ ਨਹੀਂ ਸੀਗਾ?
ਹੈਗਾ ਸੀਗਾ ਖੋਆ, ਖੰਘ ਦਾ ਕਰਕੇ ਨਹੀਂ ਲੈ ਕੇ ਆਏ।
ਕੋਈ ਨਾਲ ਤਾਂ ਨਹੀਂ ਖੰਘ ਹੁੰਦੀ ਹਨਾ?
ਐਪਲ ਲਿਆਂਦੇ, ਐਪਲ ਖਾਓ। ਇੱਕ ਸੰਡੇ ਅੱਜ, ਕੀ ਪਤਾ ਡਾਕਟਰ ਆਫ ਨਾ ਕਰੇ।
ਓਏ, ਪਰਚੀ ਤੇ ਕੀ ਲਿਖਿਆ ਸੀਗਾ? ਡੈਡੀ ਨਾਲ ਲਾਓ ਸਾਈਡ ਤੇ ਪਰ ਲੱਗ ਜਾਂਦਾ ਮੁੱਠੀ ਤੇ ਕਰ ਲੋ ਹੈਂ।
ਆ ਤੇ ਖੋਲਿਆ ਪਿਆ ਥੋੜਾ ਜਿਹਾ, ਖੋਲਿਆ ਮੇਰਾ ਥੋੜਾ ਜਿਹਾ।
ਕੀ ਖੁੱਲਿਆ? ਇੰਨਾ ਤਾਂ ਨਿਕਲ ਗਿਆ।
ਇਹ ਧੁੰਦ ਜੰਮਦੀ ਪਤਾ ਤੇ ਤਾਂ ਕਰਕੇ ਲਾਇਆ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਮੈਂ ਬਿਮਾਰ ਸੀ, ਮੇਰੀ ਦਵਾਈ ਲੈਣ ਜਾਂਦੇ ਆ ਕੋਟ ਨੂੰ। ਅੱਜ ਧੁੰਦ ਬਹੁਤ ਆ।
ਪੂਰਾ ਸ਼ਹਿਰ।
ਕੋਈ ਨਹੀਂ ਦੀਦਾ ਮੂਹਰੇ।
ਹੈ।
ਕੁਝ ਦੀਦਾ ਹੀ ਨਹੀਂ ਮੂਹਰੇ, ਬਾਲੀ ਧੁੰਦ।
ਇੱਧਰ ਤਾਂ ਹੌਲੀ ਹੋਈ ਪਈ ਆ, ਚਿੱਟਾ ਚਿੱਟਾ ਹੋਇਆ ਪਿਆ ਸਾਰੇ।
ਘਰੇ ਥੋੜੀ ਲੱਗਦੀ ਸੀਗੀ।
ਕੀ ਹੋਇਆ?
ਗੱਡੀ ਆ ਗਈ।
ਗੱਡੀ ਆਈ।
ਖੇਤ ਵੀ ਨਹੀਂ ਦੀਂਦੇ ਹਨਾ।
ਖੇਤ ਵੀ ਨਹੀਂ ਦਿੰਦੇ।
ਬਾਲੀ ਆ ਧੁੰਦ।
ਬਾਲੀ ਤਾਂ ਹੁੰਦਾ ਹਨਾ।
ਤੋ ਕੀ ਹਾਲ ਚਾਲ ਆ? ਸਵਾਗਤ ਕੀਤਾ ਤੁਹਾਡਾ ਅੱਜ ਦੇ ਨਵੇਂ ਬਲੌਗ ਵਿੱਚ। ਤੇ ਅੱਜ ਆਪਣਾ ਸ਼ੇਰ ਹੋ ਗਿਆ ਬਿਮਾਰ, ਇਹਦੀ ਦਵਾਈ ਦਵਾਉਣ ਚੱਲਿਆ ਕੋਟਕਪੂਰੇ ਤੋਂ। ਤੇ ਊਂ ਤਾਂ ਖੰਘ ਤਾਂ ਠੀਕ ਆ, ਪਹਿਲਾਂ ਵੀ ਦਵਾ ਕੇ ਲੈ ਕੇ ਆਏ ਸੀਗੇ ਉੱਦੇ, 4-5 ਦਿਨ ਹੋ ਗਏ। ਡਾਕਟਰ ਨੇ ਕਿਹਾ ਸੀ ਤੀਜੇ ਦਿਨ ਦਿਖਾ ਕੇ ਜਾਣਾ ਵਾ। ਤੇ ਅੱਜ ਚੱਲੇ ਸੀ ਦੁਬਾਰਾ ਦਿਖਾਉਣ। ਤੇ ਧੁੰਦ ਬਹੁਤ ਜ਼ਿਆਦਾ ਆ ਮੂਹਰੇ, ਜਮਾਂ ਨਹੀਂ ਦਿਖਦਾ ਕੁਛ ਵੀ। 10 ਵਜੇ ਪਏ ਨਾਲੇ ਦਿਨ ਦੇ। ਤੇ ਖੰਘ ਤਾਂ ਊਂ ਠੀਕ ਆ ਇਹਨੂੰ, ਖੰਘ ਤਾਂ ਹੈ ਨਹੀਂ, ਹੁਣ ਤਾਂ ਰੇਸ਼ਾ ਜਾ ਛਾਤੀ ਜੀ ਜਾਮ ਥੋੜ੍ਹੀ ਜਿਹੀ, ਜ਼ੁਕਾਮ ਵੀ ਲੱਗਿਆ ਵਾ।
ਨਾਲ ਜ਼ੁਕਾਮ ਆ ਹਨਾ।
ਹਾਂ, ਤੇ
ਇਧਰੋਂ ਪਈ ਜਮਾਂ ਹੀ ਹੈ ਨੀ ਗੀ।
ਕਿੱਧਰ?
ਇਧਰਲੀ ਸਾਈਡ ਹਨਾ।
ਇਹਦੀ ਗੱਲ ਟਰੈਕਟਰ ਵਾਲੀ ਦੀ ਵੀ ਤਾਂ ਜਮਾਂ ਥੱਲੇ ਲਾਲਾ ਭੋਰਾ।
ਉਹੀ ਤਾਂ, ਇੱਧਰ ਤਾਂ ਜਮਾਂ ਹੀ ਹੈ ਨਹੀਂ ਸੀ, ਆਪਾਂ ਜਮਾਂ ਲਾਸਟ ਤੇ ਸੀਗੇ।
ਤੇ ਬਾਕੀ ਕਰਦੇ ਆ ਤੁਹਾਡੇ ਨਾਲ ਗੱਲਬਾਤ। ਤੇ ਰਸਤਾ ਬਹੁਤ ਜ਼ਿਆਦਾ ਖਰਾਬ ਆ ਤੇ ਇੱਕ ਬਾਕੀ ਧੁੰਦ ਬਹੁਤ ਆ, ਵੇਖ ਸਕਦੇ ਹੋ ਤੁਸੀਂ।
ਅੱਗੇ ਆਪਾਂ ਸਿੱਧਾ ਨਹੀਂ ਜਾਂਦੇ ਹੁੰਦੇ ਸੀਗੇ।
ਕੀ ਕਰਦੀ?
ਧੁੰਦ ਵਾਲੀ ਹੈ ਨਾ ਡੈਡੀ?
ਹਾਂ,
ਹਾਂਜੀ ਹਾਂਜੀ।
ਕਿੰਨੀਆਂ ਸ਼ੀਸ਼ੇ ਤਾਂ ਜਮਾਂ ਨਹੀਂ ਦਿਖਦਾ।
ਪਹਿਲਾਂ ਦਿਨ ਵਧੀਆ ਲੱਗਣ ਲੱਗ ਗਏ ਸੀ, ਹੁਣ ਚ ਧੁੰਦ ਹੋ ਗਈ ਕੱਲ ਦੀ।
ਚਲੋ ਲਿਆ ਆਪ ਸਾਰੇ। ਧੁੰਦ ਹਲੇ ਉਹਨੂੰ ਕਿੰਨਾ ਟਾਈਮ ਹੋਇਆ ਪਿਆ ਨਾਲੇ ਹਨਾ।
ਧੁੰਦ ਹੌਲੀ ਹੌਲੀ ਲੱਗਦੀ। ਕੱਲ ਵੀ ਸਾਰੀ ਦਿਹਾੜੀ ਰਹੀ। ਐਕਸੀਡੈਂਟ ਹੋਇਆ।
ਕੀ?
ਵਾਹਿਗੁਰੂ ਵਾਹਿਗੁਰੂ, ਆ ਗੱਡੀ ਦਾ ਐਕਸੀਡੈਂਟ ਹੋਇਆ ਵਾ।
ਕਿਵੇਂ ਸੜਕ ਤੇ ਕਿਉਂ ਖੜੀ ਹੈ?
ਐਕਸੀਡੈਂਟ ਹੋ ਗਿਆ, ਫਿਰ ਸਾਈਡ ਤੇ ਖੜਾਉਣੀ ਹੈ। ਤੇ ਟਰੈਕਟਰ ਲਈ ਜਾਂਦੇ ਆ।
ਹਾਂ, ਅੱਗੇ ਵੀ ਲੈ ਕੇ ਜਾਂਦੇ ਹੁੰਦੇ ਸੀਗੇ ਹਨਾ? ਆਈ ਕਿਉਂ
ਨਹੀਂ ਹੋਣੀ ਏਜੰਸੀ ਚ ਲੱਗੇ।
ਜਾਂਚ ਚ ਕਿੱਥੋਂ ਬਣਾ ਕੇ ਛਤਰੀ ਵਾਲਾ ਕਿਉਂ ਨਹੀਂ ਕੋਈ ਟਰੈਕਟਰ?
ਹੂੰ। ਛਤਰੀਆਂ ਬਾਅਦ ਚ ਕਰ ਦਿੰਦੇ ਹੁੰਦੇ ਆ ਵਿੱਚ। ਸੋਹਣਾ ਕੀਤਾ ਹਨਾ।
ਹੂੰ।
ਖੜੀ।
ਥੋੜਾ
ਘੋੜਾ ਹੌਲੀ ਹੌਲੀ ਲੈ ਕੇ ਜਾਂਦੇ ਆ ਵਿਚਾਰੇ। ਐਂ ਲੱਗਦਾ ਜਿਵੇਂ ਇੱਧਰ ਮੀਂਹ ਪਿਆ ਹੁੰਦਾ ਵਾ, ਪਾਣੀ ਕਾਫੀ ਹੋਣਾ, ਮੀਂਹ ਪਿਆ ਹੋਊਗਾ ਪੱਕਾ ਇੱਧਰ, ਮੀਂਹ ਪਿਆ ਲੱਗਦਾ।
ਦਰਖਤਾਂ ਦੀ ਤਰੇਲ ਜਿਹੀ ਡਿੱਗੀ ਵੀ ਆ, ਮੀਂਹ ਨਾ ਪਿਆ।
ਨਹੀਂ, ਮੀਂਹ ਪਿਆ ਹੋਇਆ ਵਾ।
ਫੜੀ ਉਂਗਲ ਨਾ ਲਾ ਉੱਤੇ ਆਹੀ ਦੇ ਦਿਨ ਚ ਮੇਰੀ ਬਣਾ ਦੂਰੋਂ ਤਾਂ ਆਪਾਂ ਗੱਡੀ ਇੱਥੇ ਲੋਡ ਕਰਾਈ ਸੀਗੀ ਉਹ ਜਿੱਦੇ ਆਪਣਾ ਨਾ ਅਲਟਰਨੇਟਰ ਖਰਾਬ ਹੋਇਆ ਗੱਡੀ ਦਾ,
ਇੱਧਰ ਦੀ ਲੜਾਈ ਸੀ।
ਮੀਂਹ ਨਹੀਂ ਪੈਂਦਾ ਜਿੱਦੇ
ਹਾਂਜੀ ਹਾਂਜੀ, ਇੱਧਰ ਇੱਧਰ ਦੀ ਆ।
ਗਾਂਹ ਜਾਊ, ਦੁਕਾਨ ਦਿਖਾਊਂਗਾ।
ਕਿੱਥੇ ਸੀ ਡੈਡੀ? ਉਹ ਪਿੱਛੇ ਰੰਗ ਕਿੱਥੇ ਗਈ?
ਲੰਘ ਗਈ ਪਿੱਛੇ।
ਰੰਗ ਉੱਥੇ ਲਿਖਿਆ ਸੀ ਮੰਮਾ ਗਗਨ। ਇੱਕ ਦਾ
ਮੈਨੂੰ ਦੁਪਹਿਰ ਦੀ ਰੋਟੀ ਦਾ ਟਾਈਮ ਹੋ ਗਿਆ, ਲੰਚ ਟਾਈਮ। ਤੇ ਆਹ ਕੀ ਕਰਦੀ ਆ?
ਤਰਪਾਈ ਕਰਦੀ ਹਾਂ, ਸੂਟ ਸਿਉਂਤਾ।
ਮੰਮੀ ਦੀ ਛੁੱਟਦੀ ਆ, ਤੂੰ ਆਪਦਾ ਕਦੋਂ ਸੌਣਾ?
ਅੱਜ ਕੱਟੂਗਾ ਉਹ ਲਾਈਨਿੰਗ ਧੁੱਪ ਸੁੱਕਣੇ ਪਾਈ ਹੋਈ ਆ। ਲਾਈਨਿੰਗ ਸੁੱਕ ਗਈ, ਫਿਰ ਕੱਟੂੰਗੀ।
ਚੱਲ ਫਿਰ ਉੱਠ,
ਚੱਲ।
ਨਿਹਾਲ ਸਿੰਘ ਵਾਲੇ ਚੱਲ ਕੇ ਆਈਏ।
ਹੁਣ
ਹੂੰ।
ਤਾਂ 1:08, ਕੱਲ੍ਹ ਨੂੰ ਚੱਲਾਂਗੇ, ਨਾਲ ਲਾਈਨਿੰਗ ਲੈ ਉਹ ਲਿਆਉਂਗੀ ਲੈਸ।
ਉਹ ਪਿੰਡੋਂ ਵੀ ਮਿਲ ਜੂ ਆਪਣੇ ਇੱਥੋਂ।
ਨਹੀਂ ਮਿਲਣੀ ਆਪਣੇ ਪਿੰਡੋਂ, ਦੂਜੀ ਲੈ ਕੇ ਆਉਣੀ ਆ।
ਬੱਦਲ ਨੂੰ ਚੱਲ ਵੜਦੇ ਫਿਰ।
ਕੱਲ੍ਹ ਨੂੰ ਚੱਲ ਵੜਾਂਗੇ ਕਿ ਹੁਣ ਜਾਣਾ?
ਕੱਲ੍ਹ ਨੂੰ ਨਹੀਂ ਮੈਂ ਜਾਣਾ ਗਾ, ਅੱਜ ਹੀ ਜਾਣਾ।
ਤਾਂ 1 ਵੱਜ ਗਿਆ, ਮੈਂ ਤਾਂ ਤਾਂ ਕਹਿੰਦੀ ਹਾਂ। ਤੇ ਚੱਲ ਮੈਂ ਤਾਂ ਨਹਾਤੀ ਵੀ ਨਹੀਂ। ਲੈ ਅਸੀਂ ਕੱਲ੍ਹ ਨੂੰ ਚੱਲਾਂਗੇ।
ਰੋਟੀ ਖਾ ਲਈ।
ਵਾਹਿਗੁਰੂ ਬਾਬਾ।
ਤੈਨੂੰ ਯਾਦ ਕੀਤਾ ਕਿਸੇ ਨੇ।
ਕਿਹਨੇ ਯਾਦ ਕੀਤਾ?
ਕਾਹਦੀ ਦਾਲ ਉਹੀ ਹੈਗੀ ਆ?
ਹੂੰ।
ਪੱਠੇ ਇੱਕ ਦਾ ਰੇਹੜੀ ਵੱਢੀ ਪਈ ਕੱਲ੍ਹ ਦੀ, ਤੇ ਦੋ ਹੋਰ ਵੱਢ ਲਾਂਗੇ ਹੁਣ ਹੱਥ ਨੇ, ਹਨਾ। ਰਾਜੂ ਮੈਨੂੰ ਕਹਿੰਦਾ ਆ ਕੀ ਬਣਾਈ ਜਾਂਦਾ ਵੀਡੀਓ ਜੀ।
ਮੇਰੇ ਬੰਦ।
ਉੱਥੇ ਲੈ ਆਈ ਬਾਹਰ, ਫਿਰ ਮੈਂ ਬਾਹਰ ਚੱਲ ਕੇ ਬਹਿਣਾ ਹੈ।
ਲੈ ਕੇ ਆਉਣੀ।
ਇਹ ਸੌਖਾ ਸਮਾਂ ਦੀ ਤੇ ਹਨਾ, ਪ੍ਰਦੂਸ਼ਣ ਜਿਹਾ ਨਹੀਂ ਹੁੰਦਾ ਇਹ ਤੇ, ਹਜੇ ਮਾੜਾ ਜਿਹਾ ਪ੍ਰਦੂਸ਼ਣ ਦਾ ਹੋ ਜਾਂਦਾ ਚੁੱਲ੍ਹੇ ਤੇ ਵੀ ਤਾਂ। ਇਲੈਕਟ੍ਰੀਸਿਟੀ ਤੇ ਚੱਲਦਾ ਸਾਰਾ ਕੁਛ। ਲੈ ਬਈ, ਇਹ ਭੋਜਨ ਆਪਣਾ ਦੁਪਹਿਰ ਦਾ ਤਿਆਰ ਆ, ਪ੍ਰਸਾਦਾ ਛਕ ਕੇ ਫਿਰ ਕਰਦੇ ਹਾਂ ਗੱਲਬਾਤ। ਤੈਨੂੰ ਪੂਰੀ ਦੱਸ ਨਾ ਕਹਦੇ ਕਰਕੇ ਪਾਪਾ ਪੂਰੀ ਦੱਸ। ਆਪਾਂ ਐਵੇਂ ਮੁੜਿਆ ਏ ਦੋਨੇ ਗਾਲੀ ਬੁੜੀ ਨੂੰ ਤੈਨੂੰ ਸਰਕਾਰੀ ਹਸਪਤਾਲ ਚ ਲੈ ਜਾਣਾ, ਉਸ ਤੋਂ ਬਾਅਦ ਦਵਾ ਲਿਆਉਣੀ ਸੀਗੀ। ਜੜ ਤਾਂ ਦੀਦੀ ਹੈਂ ਨਾ ਇੱਥੋਂ ਹੀ ਮਿਲਿਆ ਹੁਣ, ਮਿਲਣਾ ਕਿ ਪਿੰਡੋਂ ਹੀ ਲੈ ਲੈਣੀ ਸੀਗੀ।
ਪਿੰਡ ਕਹਿੰਦਾ ਨਾਨਕੀ ਹਸਪਤਾਲ ਤਾਂ ਕਿੱਥੇ ਹਸਪਤਾਲ ਤੋਂ ਅਗਲਾ ਪਿੰਡ ਆ ਉਹ।
ਇਹਨੂੰ ਪਤਾ ਨਹੀਂ, ਵਾਸਤਾ ਨਹੀਂ,
ਪਾਪਾ ਆਇਆ ਸੁੱਤਾ ਹੀ ਪਿਆ ਸਾਰਾ ਦਿਨ।
ਫੜ ਕੇ
ਅੱਖਾਂ ਬੰਦ ਕਰ ਲੈਂਦਾ
ਕਤਲ ਦਾ ਤਾਂ ਹੀ ਨਹੀਂ ਉੱਥੇ।
ਹਨਾ। ਗਗਨ, ਇਹਨੂੰ ਉੱਥੋਂ ਗਾਂਹ ਲੈ ਜਾਣਾ ਸੀਗਾ ਸਰਕਾਰ।
ਉਹਦਾ ਨੰਬਰ ਦੇਖ ਕੇ ਰੱਖਣਾ ਸੀ ਕਹਿੰਦੇ ਤੂੰ ਨੰਬਰ ਉਹਦਾ।
ਕਿਹਦਾ?
ਅਸੀਂ ਨੀ ਰੱਖਣਾ ਨੰਬਰ ਉਹਦਾ।
ਲਾਭ ਦਾ?
ਨਾ ਲਾਭ ਤਾਂ ਨਹੀਂ ਇਹਦਾ, ਆਪਣੇ ਪਿੰਡ ਵਾਲੇ ਦਾ ਲਾਭ ਨੇ ਤਾਂ।
ਉਹਦਾ ਨੰਬਰ ਤਾਂ ਹੈਗਾ ਵਾ, ਉਹਦਾ ਨੰਬਰ ਤੂੰ ਕੀ ਕਰਾਉਣਾ ਵਾ?
ਤੇ ਪਿੰਡ ਵਾਲੇ ਨੂੰ ਫੋਨ ਲਾ ਕੇ ਪੁੱਛ ਲੈ ਬਈ ਤੂੰ ਦੁਕਾਨ ਤੇ ਆ?
ਦੱਸ।
ਬਣਾਈ ਜਾਂਦਾ।
ਆਕੇ ਫੋਨ ਲਾ ਕੇ ਪੁੱਛ ਲਾ, ਫੋਨ ਲਾ ਕੇ ਆ ਜਾਊਗਾ। ਹੁਣ ਕਿਤੇ ਦੰਦ ਦੁੰਦ ਲੈਣ ਗਿਆ ਹੋਣਾ, ਕਿਤੇ ਲਾਉਣੇ ਹੋਣੇ ਆ ਉਹਨੇ ਵਿਚਾਰੇ ਨੇ, ਹੋਰ ਉਹਨੇ ਕਿੱਥੇ ਜਾਣਾ।
ਇੱਕ ਲਾਉਣ ਲੱਗਾ, ਦੋ ਤਿੰਨ ਕੱਢੂਗਾ ਜਾਂ ਕੱਢਣ ਲੱਗਾ। ਕਰਦੀ ਆ ਚਾਹ ਤਾਂ ਰੋਟੀ ਦਿੰਦੀ 2 ਵੱਜ ਗਏ ਹੁਣ।
ਕਰਦੀ
ਤੇ ਫੜਾਉਣੀ।
ਮੈਂ ਥੱਕ ਗਿਆ ਤੇ ਮੈਂ ਤਾਂ ਸੁੱਤਾ ਵੀ ਨੀ ਗਾ।
ਸੌਂ ਜਾ ਹੁਣ, ਹੱਥ ਲਿਆ ਕੇ।
ਸਾਰੀ ਰਾਤ ਨਹੀਂ ਸੁੱਤਾ, ਸਾਰਾ ਦਿਨ ਨਹੀਂ ਸੁੱਤਾ, ਨੀਂਦ
ਰਾਤ ਕੀ ਕਰਦਾ ਸੀ?
ਨੀਨੀ ਆਈ ਜਾਂਦੀ ਹੁੰਦਾ ਨੀਨੀ।
ਸੌਂ ਜਾ ਹੁਣ, ਪੈ ਜਾ, ਰੋਟੀ ਖਾਧੀ, ਪੈ ਜਾ, ਟਿਕ ਜਾ।
ਪਾਪੇ ਨੂੰ ਬੜਾ ਫਿਕਰ ਆ।
ਉਹ ਕਹਿੰਦੇ ਕੱਲ ਕੋਈ ਜੈਲੋ ਫੂਡ ਬਣਾ ਕੇ ਭੇਜੋ ਜਵਾਕ ਦੇ ਟਿਫਨ ਵਿੱਚ।
ਜੇ ਮੰਮੀ ਨੂੰ ਕਹਤਾ, ਜੇ ਕਹਤਾ ਗਗਨ ਨੇ, ਮੰਮੀ ਨੇ ਕਹਤਾ ਜਾਂ ਤੂੰ ਵੇਖ ਕੇ ਆ, ਉਹਨੇ ਉਦੋਂ ਉੱਠ ਜਾਣਾ ਵਾ ਵੇਖਣ ਡਾਕਟਰ ਨੂੰ।
ਜੈਲੋ ਹੁਣ ਕੀ ਬਣਾ ਕੇ ਭੇਜੂ ਮੈਂ ਇਹਨੂੰ?
ਚੌਲ ਬਣਾ ਦੀ ਜੈਲੋ, ਲੱਡੂਆਂ ਵਾਲਾ ਰੰਗ ਪਾ ਕੇ, ਤੇ ਬੇਸਣ ਵਾਲੀ ਬਰਫੀ ਭੇਜ ਦੀ।
ਬਰਫੀ ਦੋ ਕੁ ਟੁਕੜਾ ਪਾ ਦੀ ਵਿਚਾਰੇ ਨੂੰ।
ਐ ਮਰੀ ਜਾਂਦੇ ਆ ਤਾਂ ਭੈਣ ਦੇ ਨੇ।
ਥੋੜੀ ਲਿਆ ਦੀ ਜਾਂਦੇ ਵਿਚਾਰੇ ਨੂੰ ਬਰਫੀ।
ਚੱਲ ਲਿਆ ਦੂੰਗਾ, ਚੌਲ ਬਣਾਉਣੇ ਪੈਣਗੇ ਆਪ ਤੈਨੂੰ।
ਨਹੀਂ, ਚੌਲਾਂ ਦਾ ਰੰਗ ਹੈ ਨਹੀਂ ਕਿ ਰੰਗ ਲਿਆ ਦੀ, ਚੱਲ ਚੌਲ ਬਣਾ ਦੂੰਗੀ।
ਚੌਲਾਂ ਦਾ ਹੁੰਦਾ ਨਹੀਂ, ਖੰਘ ਤਾਂ ਨਹੀਂ ਹੁੰਦੀ।
ਕੱਲ ਬਸੰਤ ਪੰਚਮੀ ਮਨਾਉਣੀ ਉਹਨਾਂ ਨੇ। ਕਹਿੰਦਾ ਜੈਲੋ ਚੀਜ਼ ਭੇਜੀ।
ਅੱਗੇ ਵੀ ਕਰਾਂ ਭੇਜੀ ਸੀ ਹਨਾ।
ਚੌਲਾਂ ਦਾ ਰੰਗ ਹੈ ਨਹੀਂਗਾ, ਮੈਂ ਤਾਂ ਭੇਜ ਦੂੰ, ਮੈਂ ਕਿਹਾ ਚੌਲਾਂ ਦਾ ਰੰਗ ਨਹੀਂ ਹੈਗਾ। ਮੈਂ ਤਾਂ ਬਣਾ ਲੂੰਗਾ, ਕੋਈ ਚੱਕਰ ਨਹੀਂ। ਇੱਕ ਵਾਰੀ ਪਾਪੇ ਤੋਂ ਮੰਗਾਈਆਂ ਸੀ ਹਨਾ।
ਮੈਂ ਪੱਠੇ ਵੱਢ ਲਿਆਵਾਂ ਯਾਰ। ਪਾਣੀ ਰਹਿਣ ਦੇ ਤੂੰ ਹੁਣ, ਪਾਣੀ ਦਾ ਕੰਮ ਹੁਣ ਸਮਾਪਤ ਕਰ ਦੇ, ਪੱਟੇ ਜਾਣੇ ਇਸੇ ਤਾਂ ਗੈਸ ਬਣ ਜਾਣਾ, ਗੋਬਰ ਗੈਸ। ਅੱਜ ਗਾਜਰਾਂ ਬਣਾਉਣਗਾ ਤੂੰ? ਅੱਜ ਫੇਰ ਨਵਾਉਣ ਲੱਗ ਗਈ, ਬਾਹਲਾ ਕੰਮ ਕਰਦੀ ਆ। ਇਹਨੂੰ ਛੂਟ ਲੈ ਕੇ ਦੇਣਾ ਇੱਕ ਆਪਾਂ, ਚੰਗਾ? ਮੈਂ ਤੈਨੂੰ ਛੂਟ ਲੈ ਕੇ ਦੇਣਾ ਇੱਕ, ਕੰਮ ਬਹੁਤ ਕਰਦੀ ਕੁੜੀ। ਮੈਂ ਤਾਂ ਕੋਈ ਨਹੀਂ ਲੜਦਾ। ਜਿੱਦੇ ਹੁਣ ਦਸੀ ਆਈ ਇਹਨੂੰ ਇੱਕ ਛੂਟ ਲੈ ਦੇਣਾ, ਜਮਾ ਨਹੀਂ ਛੂਟ ਲੈ ਕੇ ਦਿੱਤਾ ਇਹਨੂੰ ਵਿਚਾਰੀ ਨੂੰ। ਇਹਨੂੰ ਦੁਕਾਨ ਤੇ ਲੈਣਾ, ਇਹਨੇ 2000 ਰੁਪਇਆ ਦੇ ਦੇਣਾ ਇਹਨੂੰ ਹਜ਼ਾਰ। ਹੈਂ ਨਾਰ ਨਹੀਂ ਹਜੇ ਪੱਟਣੇਗੇ, ਪਹਿਲਾਂ ਆ ਜਾਣ ਦੇ ਉਹਨਾਂ ਨੂੰ, ਫਿਰ ਪੱਟਾਂਗੇ। 2000 ਬਹੁਤ ਆ। ਮੈਂ ਆਪਦੀ ਦਿਲੋਂ ਲੈ ਕੇ ਜਾਣਾ ਤੈਨੂੰ 2000 ਵਾਲਾ ਸੂਟ, ਭਾਵੇਂ ਦੀ ਕਹਿੰਦੇ ਹੁੰਦੇ ਭਾਵੇਂ ਸਸਤਾ ਜਿਹਾ ਹੋਵੇ, ਦਿਲੋਂ ਦਿੱਤਾ ਹੋਵੇ ਬੰਦਾ ਚੰਗਾ ਹੁੰਦਾ ਵੈਸੇ। ਹੱਸ ਪੀ ਲੈ ਇਹਦਾ, ਲੈ ਕੇ ਜਾਣਾ ਸੂਟ ਪੱਕਾ ਲੈ ਕੇ ਜਾਣਾ, ਸੱਚੀ ਕਹਿਣਾ। ਕੰਮ ਹੀ ਬਹੁਤ ਕਰਦੀ ਹੈ ਵਿਚਾਰੀ, ਸਿਆਣੀ ਬਾਹਲੀ ਆ। ਮੈਂ ਤੈਨੂੰ ਸੂਟ ਲੈ ਦੇਣਾ। ਸ਼ੇਰ ਆ ਗਿਆ, ਆਇਆ ਸ਼ੇਰ। ਫਿਰ ਆ ਗਿਆ ਸਕੂਲੋਂ ਪੜ੍ਹ ਕੇ ਸੈੱਟ ਰਿਹਾ, ਕਹਿੰਦਾ ਅੱਜ ਤਾਂ ਮੈਂ ਗੋਭੀ 50 ਦੀ 3 ਕਿੱਲੋ। ਸਾਡੇ ਸ਼ਹਿਰ ਗੋਭੀ 50 ਦੀ 3 ਕਿੱਲੋ, ਤੁਹਾਡੇ ਸ਼ਹਿਰ ਗੋਭੀ ਕੀ ਰੇਟ ਆ ਕਮੈਂਟ ਕਰਕੇ ਜ਼ਰੂਰ ਦੱਸਿਓ। ਆ ਜਾ, ਕਿੱਧਰ ਗਿਆ ਉਹ?
ਇਹ ਕਹਿੰਦਾ ਚੂਹੀ ਨਹੀਂ ਛੱਡਣੀ ਤਾਏ ਨੂੰ, ਇਹ ਚੂਹੀ ਨਹੀਂ ਮਾਰਨੀ।
ਅੱਛਾ ਕਿੱਧਰ ਗਿਆ? ਕੋਹੇ ਨੂਰ, ਕੋਹੇ ਨੂਰ, ਨੂਰ ਆ ਜਾ, ਆਇਆ ਭੱਜ ਕੇ ਦਾਦਾ।
ਕਿੱਥੇ ਬੈਠੀ?
ਕੀ ਹੋਈ ਸੀ?
ਕਾਫੀ ਉਹ ਕਾਫੀ ਕਹੀ ਜਾਂਦਾ।
ਕਿਹਨੇ ਕੀਤੀ? ਬਸੰਤ ਪੰਚਮੀ ਤੇ?
ਕਿ ਮੈਂ ਇਹ ਕਹਿੰਦਾ ਮੈਂ ਠੀਕ ਰਿਹਾ ਹੂੰ, ਟੋਪੀ ਲਾਤੀ ਸੀਗੀ ਉੱਥੇ।
ਠੀਕ ਰਿਹਾ?
ਠੀਕ ਹੈ।
ਆ ਜਾ। Come here.
ਕੱਲ ਵਾਲੀ ਲੱਤ ਦੁਖਦੀ।
ਵੱਡੀ ਪੀਕ ਐ ਨਹੀਂ ਸੀ ਕਿਤੇ।
ਕਿੱਥੇ?
ਟੈਸਟ ਵਧੀਆ ਹੋ ਗਿਆ।
ਇੱਥੋਂ ਤੱਕ ਮੈਡਮ ਨੇ ਕਿਹਾ ਸੀ, ਆ ਤੂੰ ਵੱਧ ਲਿਖਿਆ ਨਾ। EECE ਪੈਣੀ ਸੀ, ਤੂੰ ਫਿਰ ਉਹੀ ਗਲਤੀ ਕੀਤੀ ਨਾ।
PIC।
ਕੀ ਪਾਇਆ ਸੀਗਾ?
ਐਫ ਕਾਹਤੋਂ ਪਾਤੀ? ਫੋਰ ਹਨਾ।
ਆਫ।
ਆਫ।
ਕੱਲ ਹਿੰਦੀ ਦਾ ਟੈਸਟ ਆ, ਮੈਨੂੰ ਪੂਰੀ ਆਉਣ ਲੱਗੀ।
ਕੀ ਹੈ ਹਿੰਦੀ ਦਾ?
ਤਾਂ ਕੀ ਆਂਦਾ ਨਾ।
ESEV A ਕਾਹਤੋਂ ਲਿਖਿਆ?
ਐਸੀ ਮੈਡਮ ਨੂੰ ਕਿਹਾ ਸੀ।
ਸਿਲੇਬਸ ਲਰਨ ਆਲ ਹਨਾ।
ਉਦੋਂ।
ਕਿੰਨੇ ਨੰਬਰ ਘੱਟ ਗਏ?
ਕੋਈ ਨਹੀਂ ਘਟਿਆ, ਪੂਰੇ ਆ।
ਸਹੀ ਹੈ, ਠੀਕ ਹੈ ਫਿਰ ਤਾਂ ਗੁੱਡ ਬੱਚਾ,
ਇਹ 'ਚੋਂ ਵੀ ਪੂਰੇ,
ਵੈਰੀ ਗੁੱਡ।
ਇਹ 'ਚੋਂ ਵੀ ਪੂਰੇ। ਇੱਥੋਂ ਤੱਕ ਮੈਡਮ ਨੇ ਕਿਹਾ ਸੀ, ਇਹ ਇੱਕ ਲਾਈਨ ਇਹਨੂੰ ਮੈਂ ਵੱਧ ਸਿਖਾਈ ਸੀ।
ਸ਼ੇਰ ਦੇ ਨੰਬਰ ਤਾਂ ਪੂਰੇ ਆਪਣੇ ਜੀ, 5/5।
ਮੈਂ ਕਿਹਾ ਸੀ ਵੱਧ ਕਰਕੇ ਆਈ। ਸਾਰਿਆਂ 'ਚ ਪੂਰੇ ਆ, ਕਿਸੇ 'ਚ ਨਹੀਂ ਘੱਟ। ਕਰਟਨ।
ਵਰਦੀ ਲਾ ਦੇ ਹੁਣ।
ਯੂਨੀਫਾਰਮ
ਹੂੰ।
ਡਰੈਸ। ਕਾਰ ਤੇ ਰਿਵੀਜ਼ਨ ਕੀਤੀ ਸੀ ਪੁੱਤ ਹਿੰਦੀ ਦੀ।
ਡਾਕਟਰ।
ਆਹ ਕੰਮ ਵਧੀਆ ਹੁਣ ਹਨਾ।
ਨਾਲੇ ਮੇਰੇ ਹੱਥ ਹੀ ਚੜ ਗਿਆ।
ਹੱਥੀ ਚੜ ਗਿਆ।
ਮੈਨੂੰ ਆਉਣ ਲੱਗ ਗਈ।
ਕੀ ਆ?
ਆ ਗੋਭੀ ਮੈਡਮ ਤੋਂ ਪੁੱਛੀ ਸੀ। ਆ ਇੰਨਾ ਕਰਾ ਗਿਆ ਸੀ ਸਕੂਲ ਚ ਕਰਨਾ।
ਕੋਈ ਬਾਤ ਨਹੀਂ। ਹੋਰ
ਕਿਵੇਂ ਰਿਹਾ ਨੂਰ?
ਠੀਕ ਰਿਹਾ।
ਦਾਦੀ ਆ ਗਈ, ਸਤਿ ਸ਼੍ਰੀ ਅਕਾਲ ਬੁਲਾ ਦੇ।
ਸਤਿ ਸ੍ਰੀ ਅਕਾਲ ਦਾਦੀ।
ਸਤਿ ਸ੍ਰੀ ਅਕਾਲ। ਮੈਂ ਸਬਜ਼ੀ ਤਿਆਰ ਕਰ ਰਹੀ ਹਾਂ ਹੁਣ।
ਕਾਹਦੀ?
ਤਾਂ ਦਾਤੀ ਕਰਾਂ ਕਿ ਪਨੀਰ ਬਣਾਉਣਾ ਹੈ।
ਆ ਗੋਭੀ ਦਾਦੀ, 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 ਮੈਨੂੰ ਕੋਈ ਹੋਰ ਸਾਜੀ ਬਣਾ ਦੀ।
ਆ ਤਾਂ ਗੋਲ ਤੇ ਪਨੀਰ ਬਣਾਉਣਾ ਸੀਗਾ, ਫਿਰ ਬਾਬਾ ਦਾ ਡੈਡੀ ਗੋਭੀ ਲਿਆ ਹੁਣ।
ਕੋਈ ਨਹੀਂ, ਪਨੀਰ ਬਣਾ ਦੇ ਇਹਨੂੰ, ਗੋਭੀ ਕੱਲ੍ਹ ਨੂੰ ਬਣਾ ਲਾਂਗੇ।
ਰਹਿਣ ਦੇ, ਮੈਂ ਚੀਰ ਲੱਗੀ ਰੱਖ ਕੇ ਸਾਰਾ ਕੁਛ ਹੈ ਕਰ।
ਐਂ ਕਰ ਲੈ ਫਿਰ,
ਇਹ ਨੂਰ ਨਾ ਖਾਂਦਾ ਗੋਭੀ।
ਕੋਈ ਨਹੀਂ, ਫਿਰ ਇਹਨੂੰ ਨਾ ਬਣਾ ਕੇ ਦਿਓ, ਇਹਨੂੰ ਪਨੀਰ ਬਣਾ ਦਿਓ। ਮੈਂ ਤਾਂ ਆਪਣੀ ਖਾਣੀ ਹੁਣ ਸ਼ਾਮ ਨੂੰ ਰੋਟੀ, ਕੱਲ੍ਹ ਨੂੰ ਬਣਾ ਲਿਓ ਚੱਲ।
ਗੋਭੀ ਰਹਿਣ ਦੇ
ਕੋਈ ਨਹੀਂ, ਸੁਬਾਹ ਬਣਾ ਲਿਓ।
ਆ ਬਰਫੀ ਲੱਗੀ ਪਈ
ਹਾਂ।
ਹੈ ਕਰ। ਸੁਬਾਹ ਤਾਂ ਤੜਕੇ, ਸੁਬਾਹ ਤਾਂ ਤੜਕੇ ਸਕੂਲ ਜਾਣਾ ਨੂਰ ਨੂੰ।
ਐਂ ਕਰ।
ਹੁਣ ਥੋੜੇ ਪਨੀਰ ਕਾਢੀ ਖਾਂਦਾ ਨਹੀਂ ਗੋਭੀ, ਤਾਂ ਮੈਂ ਕਹਿੰਦੀ
ਬਰਫੀ ਖਾ ਕੇ
ਨਾ ਸਕੂਲ ਲੈ ਕੇ ਜਾਣੀ ਆ ਗੋਭੀ ਰੋਟੀ ਦਾ।
ਹੈ।
ਇਹਨੂੰ ਤਾਂ ਹੌਲੀਡੇ ਆ।
ਕੱਲ ਸਕੂਲ ਜਾਣਾ ਨੇ।
ਆ ਦੋ ਨਾ ਇਹ ਕੀ ਹੈ?
ਰੱਖ ਦੇਣੀ ਫਿਰ।
ਬਰਫੀ ਖਾ ਲਈ ਸੀ?
ਹੈਂ?
ਬਰਫੀ ਸਾਰੀ ਖਾਧੀ?
ਖਾਲੀ ਸੀ।
ਕੀ ਲੈ ਕੇ ਆਇਆ ਸੀਗਾ ਤੂੰ ਪੀਲੇ ਕਲਰ ਦਾ? ਬਸੰਤ ਪੰਚਮੀ ਕਰਕੇ ਸੀ ਅੱਜ।
ਬਰਫੀ ਲੈ ਕੇ ਆਏ।
ਮਾਮਾ, ਉਹਨੇ ਲਈ ਆ ਕੀ ਕਹਿੰਦੇ ਤੇ ਜਾਂ ਨਹੀਂ ਹਰਦੀਪ ਨੇ ਲਈ ਆ ਤੇ ਹਨਾ ਉਹਨੇ ਲਈ ਆ, ਕੀ ਕਹਿੰਦੇ ਹੁੰਦੇ, ਅੱਧੀ ਅੱਧੀ ਦਿੱਤੀ ਪਹਿਲਾਂ ਥੋੜੀ ਥੋੜੀ ਅੰਮ੍ਰਿਤ ਵੀਰ ਨੇ ਤੇ ਜੁਬਰਾਜ ਨੇ।
ਹੂੰ। ਚਲ ਕੋਈ ਰੋਟੀ ਨਹੀਂ ਖਾਧੀ ਪੁੱਤ?
ਨਾ ਜੀ।
ਆਈ ਰੱਖ ਦੇਣੀ ਫਿਰ, ਬਾਕੀ ਲਾ ਲਈ।
ਬਰਫੀ ਹੈਗੀ ਆ?
ਹਾਂ, ਹੈਗੀ ਆ।
ਖਤਮ ਹੋ ਗਈ।
ਖਾਇਆ ਕਿ ਨਹੀਂ?
50 50 ਕਰ ਲਾ ਚੱਲ।
ਅੱਛਾ।
ਨੂਰ ਲੈ ਲੈ।
Thank you, thank you baby.
ਇੱਕ ਠੀਕ ਆ। ਮੈਂ ਕੀ ਜਾਣੀ ਫਿਰ ਇੱਕ ਕੰਮ ਕਰਾ ਲੈਂਦੇ।
ਲੈ ਪੁੱਤ, ਖਾ ਲਾ। ਮੈਨੂੰ ਖਾਣੀ ਨਹੀਂ? ਖੰਘ ਕਿੰਨੀ ਹੋਈ ਆ। ਜਾਂ ਖੜਾ ਹੋ, ਕੱਪੜੇ ਲੈ ਕੇ ਆਵਾਂ। ਠੀਕ ਆ, ਦੇਖ ਖੜੇ ਕਰ ਲੰਦਾ ਹਨਾ। ਹੁਣ ਫਿਰ
ਹਾਂ, ਫਿਰ ਕੱਲ੍ਹ ਨੂੰ ਜਾ ਰਹੇ ਹਾਂ ਕਿ ਕੋਟਕਪੂਰਾ ਸ਼ਹਿਰ ਮੈਡੀਸਨ ਲੈਣ। ਹੁਣ ਤੂੰ ਸਿਰ ਦਾ ਉਹਦਾ ਐ ਪੈ ਗਿਆ ਆਣ ਕੇ, ਕੀ ਹੋ ਗਿਆ ਹੈ ਓਏ?
10 ਰੁਪਏ। 10 ਰੁਪਏ।
ਬਰਫੀ ਖਾ ਲਾ, ਖਾ ਲਾ ਬਰਫੀ, ਕੁਛ ਨਹੀਂ ਹੁੰਦਾ। ਤੂੰ ਕੀ ਕਰਨ ਉੱਠ ਗਈ? ਪੱਠੇ ਪਾਤੇ ਆ ਤੇ ਖਾਈ ਜਾਂਦੀਆਂ ਪੱਠੇ। ਛੋਟੀਆਂ ਅੰਦਰ ਕਰਤਾ, ਅੰਦਰ ਕਰਤੀਆਂ ਅੱਜ। ਵੱਡੀਆਂ ਬੱਚੀਆਂ ਇੱਧਰ ਕਰਤੀਆਂ ਤੇ ਮੱਖ ਲੜਦੀ ਤੇਰੇ ਸੜਾ ਮਾਰਦੀਆਂ। ਦੁੱਧ ਵਾਲਿਆਂ ਗੱਲਾਂ ਇੱਧਰ ਕਰਤੀਆਂ।
ਇੱਧਰ ਹੁਣ ਪਾਉਣੇ ਆ ਸੁਬਾਹ ਦੇ, ਪਾ ਕੇ ਤੇ ਰੱਖ ਦਿਆਂਗੇ ਇੱਧਰ। ਕੁਛ ਕੁ ਦਾ ਕੁਛ ਕੁ ਵੱਢਣ ਵਾਲੇ ਉਹ ਵੱਢ ਲੈਂਦੇ ਆ। ਅੱਜ ਸੂਰਜ ਨਹੀਂ ਨਿਕਲਿਆ ਸਾਰਾ ਦਿਨ ਧੁੰਦ ਦਾ ਕਰਕੇ, ਧੁੰਦ ਹੀ ਬਹੁਤ ਪਈ ਅੱਜ। ਬਾਈਕ
ਅੱਖ ਰੜਕੀ ਜਾਂਦੀ, ਖੰਘੀ ਜਾਂਦਾ ਨੂਰ ਨੂੰ, ਰੜਕੀ ਜਾਂਦਾ।
ਹੈਂ, ਕੋਈ ਨਹੀਂ ਦਵਾਈ ਦਵਾ ਲਿਆਵਾਂਗੇ ਕੱਲ੍ਹ ਨੂੰ।
ਕੱਲ ਦਵਾਈ ਨਹੀਂ ਲੈਣਾ।
ਹੋਰ ਕੀ ਲੈਣ ਜਾਣਾ?
ਕਰਾਂ ਬਸ ਨਾ।
ਹੋਰ ਦੱਸ ਦੇ ਕੀ ਲੈਣ ਜਾਣਾ। ਲੈ ਬਈ ਕੋਹਿਨੂਰ ਦੀ ਵਰਦੀ ਹੋ ਗਈ ਚੇਂਜ। ਤੇ ਦਾਦੀ ਅੱਜ ਕੀ ਬਣਾ ਰਹੀ ਆ?
ਠੰਡ ਅੱਜ ਹੈ
ਖੰਘ ਹੈਗੀ ਹਜੇ ਇਹਨੂੰ ਹਨਾ।
ਪੂਰਾ ਹੀ ਬੁਰਾ ਹਾਲ ਆ।
ਹੋਰ ਬਾਹਲੀ ਆ ਉਹਨੂੰ, ਬੁਰਾ ਹਾਲ ਉਹਨੂੰ।
ਟੈਸਟ ਕਰਾਊ ਕੱਲ ਨੂੰ ਤੇਰੇ, ਦੇਖ ਲਈ ਪੱਕਾ।
ਮੈਂ ਨਹੀਂ ਜਾਣਾ।
ਇੱਕ ਛੁੱਟੀ ਰਹਿ ਗਈ ਉੱਥੇ ਖਾ ਦਿੰਦੇ।
ਮੈਂ ਤਾਂ ਵਧੀਆ ਸਕੂਲ ਹੀ ਠੀਕ ਸੀਗਾ।
ਇਹ ਕਹਿੰਦਾ ਮੈਂ ਦਵਾਈ ਲੈਣ ਨਹੀਂ ਜਾਣਾ ਕੱਲ੍ਹ ਨੂੰ,
ਕਿਉਂ?
ਪਤਾ ਨਹੀਂ ਡਰਦਾ ਡਾਕਟਰ ਟੀਕਾ ਨਾ ਲਾ ਦੇਵੇ।
ਟੀਕਾ ਥੋੜ੍ਹਾ ਲਾਉਂਦਾ ਉਹ।
ਕਹਿੰਦਾ ਟੈਸਟ ਕਰੂੰਗਾ।
ਨਹੀਂ ਕਰਦਾ, ਉਹ ਤਾਂ ਊਂ ਹੱਸਦੀ ਆ ਮੈਂ।
ਨਹੀਂ ਕਰਦਾ ਟੀਚਰਾਂ ਜਾਣ ਕੇ ਬਸ।
ਕਹਿੰਦਾ
ਪੱਠੇ ਲਿਆਉਣੇ ਆ?
ਅੱਛਾ ਨਹੀਂ ਕਰਦਾ, ਖੜਾ ਹੋ ਜਾ।
ਚੱਲ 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 ਕਰਾਂ, ਪੱਠੇ ਚੱਕ ਲਈਏ ਫਿਰ ਅਸੀਂ ਆਣ ਕੇ ਪਾਲਾਂਗੇ ਨਾ।
ਚੱਲ ਗਏ।
ਚੰਗਾ।
ਅਸੀਂ ਧਾਰਾਂ ਚੋ ਲੈਂਦੇ ਪਤਾ ਨਹੀਂ ਧਾਰਾਂ ਚੋ ਲੈ।
ਬਾਹਰ ਖੁੱਲ੍ਹਾ ਹੀ ਆ।
ਉਹਨਾਂ ਦੀ ਕਰ।
ਚਲਾ ਚੱਲ ਕੇ ਨੂਰ, ਪੱਠੇ ਚੱਕ ਲਈਏ।
ਨਹੀਂ, ਮੈਂ ਨਹੀਂ ਜਾਣਾ।
ਬੂਟ ਪਾ ਦੇ ਇਹਦੇ।
ਨਹੀਂ, ਮੈਂ ਨਹੀਂ, ਮੈਂ ਨਹੀਂ ਆਉਣਾ, ਮੈਂ ਤਾਂ ਇੱਥੇ ਪੈਣਾ।
ਦਵਾਈ ਲੈਣੀ ਆ ਖੰਘ ਵਾਲੀ?
ਹੱਥ ਪੈ ਕੇ ਕੀ ਕਰੇਗਾ?
ਚੱਲ ਚੰਗਾ ਯਾਰ, ਅਸੀਂ ਪੱਠੇ ਚੱਕ ਲਈਏ ਫਿਰ। ਬਾਹਰ ਤਾਂ ਖੋਲ ਦੇ ਪਹਿਲਾਂ।
ਬਾਹਰ ਤਾਂ ਖੁੱਲ੍ਹਾ ਹੀ ਆ, ਬਾਹਰ ਕਿਹੜਾ ਜਿੰਦਾ ਲਾ।
ਬਾਹਰ ਉਹ ਦਾਤ ਕਿੱਥੇ ਆ?
ਦਾ ਤਾਂ ਇੱਥੇ ਰੱਖਿਆ ਬਾਹਰ ਹੀ।
ਦਾਤ ਚੱਕ ਪਹਿਲਾਂ ਆਪਣਾ ਸੰਦਾ ਹਥਿਆਰ ਆ। ਰੇਹੜੀ ਲਾ ਦੇ, ਰੇਹੜੀ ਨਾਲ ਹੀ ਲੈ ਚੱਲ ਗਏ। ਇੱਕ ਰੇਹੜੀ ਤਾਂ ਬਣੀ ਪਈ ਆ ਤੇ ਦੋ ਹੋਰ ਵੱਢ ਲੈਣੇ ਹਨਾ।
ਜਿਹੜਾ ਮਰਜ਼ੀ ਵੱਢ ਲਾ।
ਕਿੰਨੇ ਰਹਿ ਗਏ? ਇੱਕ ਰਹਿ ਗਈ। ਹਨਾ ਪਾਣੀ ਨਹੀਂ ਪੀਤਾ, ਸਾਰਾ ਡੋਲਤਾ ਥੱਲੇ। ਨੂਰ ਕੀ ਕਰਦਾ?
ਟੀਵੀ।
ਟੀਵੀ ਦੇਖਣੇ ਮੈਂ ਕਿਹਾ ਤੈਨੂੰ ਬਾਹਰ ਲੈ ਜਾਊਂਗਾ, ਮੈਂ ਵੇਖ ਲਾ ਧਾਰਾਂ ਚੋਂ ਵਾਲਾ ਚੁੱਪ ਬਾਹਰ।
ਉਹ ਦਵਾਈ ਲੈਣ ਤਾਂ ਮੈਂ ਜਾਣਾ ਨਹੀਂ ਭਲਾ, ਇੱਧਰ ਇੱਧਰ ਗੱਲ ਆ ਗਈ। ਉਹਨੇ ਕਹਾ ਡਰਦਾ ਕਾਹਤੋਂ ਜਾਣਾ ਦਵਾਈ ਤੋਂ?
ਉਹ ਡਰਦਾ ਵੀ ਮੇਰੇ ਸੂਈ ਲੱਗੂਗੀ, ਮੇਰਾ ਬਲੱਡ ਟੈਸਟ ਕਰਨਗੇ, ਤਾਂ ਡਰਦਾ ਵਾ।
ਵੀ ਲਿਆ ਕੇ ਦੇ।
ਟੈਸਟ ਦਾ ਕੱਲ੍ਹ ਨੂੰ ਕਰਨਗੇ।
ਸੂਈ ਸਾਈ ਤੋਂ ਕਿਤੇ ਸੂਈ ਦੇ ਕਿਤੇ ਡਰਦਾ ਨਹੀਂ ਕਹਿੰਦੇ।
ਬਾਹਲੀ ਹੈ ਨਾ ਉਹ ਜ਼ਿਆਦੇ ਖੰਘ। ਮੈਂ ਤਾਂ ਕਿਹਾ ਮੈਨੂੰ ਲੈ ਜਾ ਨਾਲ।
ਤੈਨੂੰ ਛੱਡ ਜੂ ਡਾਕਟਰ ਕੋਲ।
ਮੈਨੂੰ ਡਾਕਟਰ ਦੇ ਛੱਡ ਜੀ।
ਟਾਈਮ ਵਾਹਵਾ ਲੱਗ ਗਿਆ ਨਾ ਮੈਨੂੰ ਉੱਥੇ।
ਕਿੱਥੇ?
ਇੰਨਾ ਟਾਈਮ ਤੂੰ ਕਿੱਥੇ ਬੈਠੇਂਗੀ ਡਾਕਟਰ ਦੇ?
ਤੇ ਡਾਕਟਰ ਦੇ ਮੈਂ ਦਵਾਈ ਦਵਾਈ ਲੈ ਕੇ ਉੱਥੇ ਬਹਿ ਜਾਊਂਗੀ ਨੂਰ ਨੂੰ ਲੈ ਕੇ। ਜੇ ਉਹਨੇ ਕਿਹਾ ਟੈਸਟ ਕਰਾ ਲਾ, ਮੈਂ ਟੈਸਟ ਕਰਾ ਲੂੰਗੀ।
ਤੂੰ ਮੱਥਾ ਟੇਕੇ ਭੱਜ ਕੇ ਦੁਬਾਰਾ ਭੋਗ ਪਹਿਲਾਂ ਉੱਠ ਖੜੀ ਨਾਲ ਭੋਗ ਪੈ ਤੋਂ ਪਹਿਲਾਂ ਹਨਾ।
ਉਹੀ ਤਾਂ ਹੈ, ਕਿੱਥੇ ਮੁੰਡੇ ਨੂੰ ਨਾਲ ਲਈ ਫਿਰੇਂਗਾ ਗੁਰਦੁਆਰੇ, ਉੱਥੇ ਖੰਘੀ ਜਾਣਾ ਇਹਨੇ ਵਿਚਾਰੇ ਨੇ। ਜਾਂ ਫਿਰ ਮੰਮੀ ਨੂੰ ਲੈ ਜਾ, ਮੰਮੀ ਨੂੰ ਉਤਾਰ ਜੀ ਜਾਂਦਾ ਫਿਰ।
ਅੱਜ ਸੂਰਜ ਜਮਾਂ ਨਹੀਂ ਨਿਕਲਿਆ ਹਨਾ। ਉਹ ਬੈਠੇ ਕਬੂਤਰ ਦੀ ਕੋਠੀ ਤੇ, ਟੈਂਕੀ ਤੇ ਬੈਠੇ ਤਾਂ ਗੋਲੇ।
ਲੈ। ਪਾਪਾ ਦੇ ਸਵੇਰੇ ਡਿੱਕੀ ਚਾਚਾ ਤੂੰ ਬਾਹਰ ਨਿਕਲਣਾ, ਪਾਪਾ ਨੂੰ ਇਹ ਬਾਹਰ ਡਿੱਕੀ ਜਾਂਦੇ ਅੱਜ ਵੀ ਆਂਕਾ ਚਾਚਾ ਨਿਕਲਿਆ ਬਾਹਰ, ਢਿੱਲਾ ਤਾਂ ਨਹੀਂ ਮੋਨੀ ਤੂੰ ਵੀ ਬੈਠਾ ਤਾਂ।
ਮੈਂ ਵੇਖਾਂ ਨੂਰ ਨੂੰ ਕੀ ਕਰਦਾ। ਸ਼ੇਰ ਅੰਦਰ ਆ, ਸ਼ੇਰ ਨੂੰ ਬਿਨੇ ਕੀ ਕਰਦਾ ਅੰਦਰ। ਸ਼ੇਰ ਕੀ ਕਰਦਾ? ਟੀਵੀ ਦੇਖਦਾ ਸੀਗਾ। ਚੱਲ ਦੇਖ ਲੈ ਫਿਰ। ਠੀਕ ਆ ਉਦਾਂ।
ਠੀਕ ਆ।